ਸਵੇਰੇ ਮੈਂ ਉੱਠ ਕੇ ਮੈਂ ਜਾਂਦਾ ਸੀ ਮਾਛੀਆਂ ਵਾਲੇ ਕਿਵੇਂ ਕਿਵੇਂ ਮੋੜ ਤੇ, ਤੂੰ ਕੌਫੀ ਕਿਵੇਂ ਪੀਂਦੀ ਸੀਗੀ, ਮੈਂ ਵੀ ਚਾਹ ਪੀਂਦਾ ਸੀਗਾ। ਜਿਹੜੀ ਬੱਸ ਵਿੱਚ ਤੂੰ ਚੜ੍ਹਦੀ, ਬੀਏ ਵਿੱਚ ਮੈਂ ਲਿਆ ਦਾਖਲਾ। ਇੱਕ ਦਿਨ ਤੂੰ ਗਾੜੇ ਆਈ ਨੀ, ਕੱਪੜੇ ਨਾਲੇ ਐਨਕਾਂ ਰਮਾਨੀ ਐਨਕਾਂ। ਖੇੜੇ ਸਾਹਿਬ ਕਿਵੇਂ ਮੈਂ ਮੱਥਾ ਟੇਕਣ ਆਇਆ ਨੀ, ਯਾ ਤੈਨੂੰ ਨਾ ਕਿਵੇਂ ਗਾੜਿਆਂ ਮੈਂ ਲਾਗੇ ਆ ਭੁੰਗਾ ਵੀ ਚਾਚਾ ਮੇਰਾ ਕਿਵੇਂ ਕਿਵੇਂ ਘੋੜੀਆਂ ਵੀ ਰੱਖਦਾ। ਫਲਾਂ ਦੀ ਹੋਣੀਆਂ ਤਲਵੰਡੀ ਵਾਲੇ ਮੋੜ ਉੱਤੇ ਘੇਰੇ ਕਿਵੇਂ ਪੈਂਦੇ ਨੀ, ਠਾ ਠਾ ਗੋਲੀਆਂ ਨੀ ਚੱਲਦੀਆਂ ਨੀ ਬੈਰੀਆਂ ਦੇ ਵਿੱਚ ਤੇਰੇ ਠਾ ਠਾ ਨੀ ਏ। ਹਰਿਆਣਾ ਵੀ ਇਹ ਲਾਗੇ ਮੇਰੇ, ਭੁੰਗਾ ਵੀ ਇਹ ਲਾਗੇ ਆ, ਹੁਸ਼ਿਆਰਪੁਰ ਲਾਗੇ ਵੀ ਆ, ਤਲਵੰਡੀ ਵਾਲਾ ਗੁਰਪ੍ਰੀਤ ਮੋਰਲੀ ਵੀ ਨਾ ਮੇਰਾ ਪੱਕਾ ਏ ਟਿਕਾਣਾ ਆ। ਕਿਵੇਂ ਯਾਦ ਤੈਨੂੰ ਕਿਵੇਂ ਹੋਣਾ ਨੀ, ਜਿਹੜੀ ਬੱਸ ਵਿੱਚ ਤੂੰ ਚੜ੍ਹਦੀ, ਬੀਏ ਵਿੱਚ ਮੈਂ ਲਿਆ ਦਾਖਲਾ, ਜਿਹੜੀ ਬੀਏ ਵਿੱਚ ਤੂੰ ਲਈ ਦਾਖਲਾ। ਚੀਮੇ ਬਾਈ ਤੇਰਾ ਤੱਕੜ ਫੈਨ ਮੁਰਲੀ ਤਲਵੰਡੀ ਵਾਲਾ, ਜਿਹੜਾ ਤੇਰੇ ਗਾਣੇ ਨਹੀਂ ਸੁਣ ਸਕਦਾ ਉਹਨੂੰ ਮੈਂ ਵੱਢ ਵੱਢ ਕੇ ਇਹ ਖੱਡ ਵਿੱਚ।